ਕਿ ਢਾਈ ਢਾਈ ਕਰੋੜ ਦੀਆਂ ਗੱਡੀਆਂ 'ਚ ਵੜਿੰਗ ਘੁੰਮਦੇ ਆ, ਜੋ ਘੜੀਆਂ ਪੰਦਰਾਂ ਪੰਦਰਾਂ ਲੱਖ ਰੁਪਏ ਦੀਆਂ, ਕਹਿੰਦੇ ਇਹ ਇੱਕ ਨੰਬਰ ਦੀ ਕਮਾਈ 'ਚੋਂ ਤਾਂ ਆ ਨਹੀਂ ਸਕਦਾ ਸਾਰਾ ਕੁਝ।
ਇਹ ਮੇਰੀਆਂ
ਕਹਿੰਦੇ ਇਸ ਗੱਲ ਦੀ ਜਾਂਚ ਕਰਵਾਉਣੀ ਚਾਹੀਦੀ ਹੈ। ਆਉਂਦਾ ਹੈ।
ਇਹ ਰਾਜੇ ਵੜਿੰਗ ਦੀਆਂ ਘੜੀਆਂ ਦੇਖ ਰਿਹਾ,
ਹੂੰ
ਇਹ ਹੌਲੀ ਹੌਲੀ ਮੇਰੇ ਅੰਡਰਵੀਅਰ ਤੇ ਜਰਾਬਾਂ ਤੇ ਨਾ ਆ ਜੇ। ਜਦੋਂ ਤੈਨੂੰ ਇਹ ਪਤਾ ਲੱਗ ਗਿਆ ਕਿ Raja Warring ਕੋਈ ਗੜਬੜ ਕਰ ਰਿਹਾ ਹੈ, ਇਹ ਤੂੰ ਜਾਂਚ ਵਾਸਤੇ ਪਹਿਲਾਂ ਕਹਿੰਦਾ।
ਹੂੰ ਹੂੰ
ਰਾਜੇ ਵੜਿੰਗ ਨੂੰ ਚੁਣਾਵ ਲੜਨ ਤੋਂ ਪਹਿਲਾਂ ਜਦੋਂ ਤੋਂ ਟਿਕਟ ਮਿਲੀ ਉਦੋਂ ਬਾਅਦ ਕਹਿਣ ਲੱਗਿਆ ਤੇਰੀ ਜਾਂਚ ਨਹੀਂ ਹੋਣੀ ਚਾਹੀਦੀ, ਜਿਹੜਾ ਇੱਕ ਕਰੋੜ ਤਰਾਨਵੇਂ ਲੱਖ ਰੁਪਏ ਤੂੰ ਨਗਦ ਭਰਿਆ ਉਹਨੇ ਦੀ ਤਾਂ ਮੇਰੀ ਕਾਰ ਨਹੀਂ ਹੋਣੀ।
ਹੂੰ ਹੂੰ ਹੂੰ
ਕੀ ਸੀ
ਆਪਣੇ ਇੰਟਰਵਿਊ ਦੇ ਵਿੱਚ ਇਹ ਵੀ ਕਹਿੰਦੇ ਕਿ ਮੇਰੀਆਂ ਤਾਂ ਜੇਬਾਂ ਖਾਲੀ ਹੁੰਦੀਆਂ, ਮੇਰੇ ਕੋਲ ਆਪਣਾ ਤਾਂ ਘਰ ਵੀ ਹੈ ਨਹੀਂ।
ਮੈਂ
ਸਾਰੇ ਤੋਂ ਜੋ ਰਿਚ ਕੈਂਡੀਡੇਟ ਆ ਲੁਧਿਆਣੇ ਦਾ, ਉਹ ਅੱਜ Raja Warring ਹੈ।
ਮੈਨੂੰ ਮਜ਼ਾ ਆ ਰਿਹਾ ਕਿ ਬਿੱਟੂ ਜੀ ਮੈਨੂੰ ਵੇਖੀ ਜਾਂਦੇ, ਮੇਰੀਆਂ ਚੀਜ਼ਾਂ ਵੀ ਵੇਖੀ ਜਾਂਦੇ ਆ। ਚੰਗੀ ਗੱਲ ਹੈ ਬਿੱਟੂ ਜੀ, ਕੀਪ it up. ਜਿਹਦੇ ਨਾਲ ਖਾਧਾ ਹੋਵੇ ਉਹਨੂੰ ਬੇਤੁਕੇ ਸਵਾਲ ਕਰਨੇ ਵਾਹਿਯਾਤ, ਔਰ ਜਿਹੜੇ ਮੇਰੇ ਸਵਾਲ ਉਹ ਤਾਂ ਹੰਡਰਡ ਪਰਸੈਂਟ ਸੱਚੇ ਹੋਣਗੇ।
ਹੂੰ ਤੁਸੀਂ ਕਰੋਗੇ ਜਾਂ ਨਹੀਂ ਕਰੋਗੇ?
ਫਿਰ ਜਿਵੇਂ ਫਿਰ ਫਿਰ ਨਾ ਨਾ ਮੈਂ ਮਿਆਰ ਤੋਂ ਗਿਰ ਕੇ ਇਹੋ ਜੀ ਇਹੋ ਜੀ ਪੋਲਿਟਿਕਸ ਕਰਨਾ ਨਹੀਂ ਚਾਹੁੰਦਾ।
ਆਮ ਆਦਮੀ ਪਾਰਟੀ ਦੇ ਵੱਲੋਂ ਆਪਣਾ ਵੱਖਰਾ ਜਿਹੜਾ ਚੋਣ ਪੱਤਰ ਸੀਗਾ ਉਹ ਲੋਕਾਂ ਤੱਕ ਪਹੁੰਚਾਇਆ ਗਿਆ ਕਿ ਬਿਜਲੀ ਫ੍ਰੀ ਪੂਰੇ ਦੇਸ਼ ਦੇ ਵਿੱਚ ਦਿੱਤੀ ਜਾਏਗੀ, ਸਿੱਖਿਆ ਫ੍ਰੀ ਦਿੱਤੀ ਜਾਏਗੀ, ਹੈਲਥ ਫ੍ਰੀ ਦਿੱਤਾ ਜਾਏਗਾ।
ਆਮ ਆਦਮੀ ਪਾਰਟੀ ਜੋ ਮਰਜ਼ੀ ਪਹੁੰਚਾ ਦੇ ਯਾਰ, ਆਮ ਆਦਮੀ ਪਾਰਟੀ ਦਾ ਕੀ ਹੈ?
ਹੂੰ
ਦਸ ਸੀਟਾਂ ਨਾਲ ਜਾਂ ਚਾਰ ਸੀਟਾਂ ਨਾਲ ਜਾਂ ਦੋ ਸੀਟਾਂ ਨਾਲ ਆਮ ਆਦਮੀ ਪਾਰਟੀ ਦੇਸ਼ ਦਾ ਪ੍ਰਧਾਨ ਮੰਤਰੀ ਥੋੜੀ ਚੁਣੇਗੀ। ਇਹ ਇਹੀ ਤਾਂ ਪ੍ਰੋਬਲਮ ਹੈ ਆਮ ਆਦਮੀ ਪਾਰਟੀ 'ਚ।
ਹੂੰ
ਇੰਡੀਆ ਗਠਬੰਧਨ 'ਚ ਅਗਰ ਦੇਸ਼ ਦਾ ਪ੍ਰਧਾਨ ਮੰਤਰੀ ਬਣੇਗਾ ਤਾਂ ਕਾਂਗਰਸ ਪਾਰਟੀ ਦਾ ਬਣੇਗਾ। ਤੁਸੀਂ ਦੱਸ ਦਿਓ ਜਿਹਦੇ ਵੱਧ ਐਮਪੀ।
ਉਹਨਾਂ ਦੇ ਉਹਨਾਂ ਦਾ ਇਸ ਚੋਣ ਮਨੋਰਥ ਦਾ
ਮੈਂ ਤੁਹਾਨੂੰ ਮੈਂ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਜਿਹੜਾ ਜਿਹਦੇ ਕੋਲ ਜ਼ਿਆਦਾ ਐਮਪੀ ਹੋਏ ਉਹਦਾ ਬਣੇਗਾ ਕਿ ਹੋਰ ਕਿਸੇ ਦਾ ਬਣੇ?
ਬਿਲਕੁਲ ਜ਼ਾਹਿਰ ਜੀ ਗੱਲ ਹੈ, ਜ਼ਾਹਿਰ ਜੀ ਗੱਲ ਹੈ। ਮੈਂ ਸਵਾਲ ਇਸੇ ਕਰਕੇ ਕੀਤਾ ਕਿ ਉਹ ਮਨੋਰਥ ਪੱਤਰ ਦੇਣ ਦਾ ਉਹਦਾ ਭਾਵ ਕੀ ਸਮਝਦੇ ਹੋ ਤੁਸੀਂ?
ਫਿਰ ਫਿਰ ਦੇਸ਼ ਦੇ ਵਿੱਚ ਮਨੋਰਥ ਪੱਤਰ ਜਿਹੜਾ ਉਹਨਾਂ ਨੇ, I don't know,
ਆਪਣੇ ਵੱਲੋਂ ਲੋਕਾਂ ਨੂੰ ਕੀ ਭਰੋਸਾ ਦਿੰਦੇ ਹੋ ਕਿ ਬਿੱਟੂ ਦੇ ਨਾਲੋਂ ਵੜਿੰਗ ਬਿਹਤਰ ਕਿਵੇਂ?
ਤਿੰਨ ਵਾਰੀ ਤੁਹਾਨੂੰ ਪਾਰਟੀ ਨੇ ਮੌਕਾ ਦਿੱਤਾ, ਤੁਸੀਂ ਜਿੱਤੇ, ਤੇ ਜਦੋਂ ਤੁਸੀਂ ਜਿੱਤ ਗਏ ਉਦੋਂ ਤੁਸੀਂ ਪਾਰਟੀ ਨੂੰ ਛੱਡ ਕੇ ਚਲੇ ਗਏ। ਸੋ ਨਹੀਂ ਤਾਂ ਪ੍ਰਧਾਨ ਮੰਤਰੀ ਨੇ ਜਾਣਨਾ ਹੀ ਨਹੀਂ ਸੀ ਕੌਣ ਹੈ ਬਿੱਟੂ।
ਨਾਰਾਜ਼ਗੀ ਤਾਂ ਤੁਹਾਡੇ ਤੇ, ਕਿਉਂਕਿ ਤੁਸੀਂ ਪ੍ਰਧਾਨ ਹੋ, ਜ਼ਾਹਿਰ ਜੀ ਗੱਲ ਹੈ ਕਿ ਬਹੁਤ ਸਾਰੀਆਂ ਗੱਲਾਂ ਤੁਹਾਡੇ ਕੋਲੇ ਜੇ ਡਾਇਰੈਕਟਲੀ ਨਹੀਂ ਤਾਂ ਇਨਡਾਇਰੈਕਟਲੀ ਪਹੁੰਚ ਜਾਂਦੀਆਂ ਹੋਣ।
ਨਹੀਂ ਨਹੀਂ, ਮੇਰੇ ਤੇ ਕਾਂਗਰਸ ਕੋਈ ਵੀ ਅਹੁਦਾ ਹੈ ਜਿਹੜਾ ਇਹਨਾਂ ਨੂੰ ਪਰਿਵਾਰ ਨੂੰ ਮਿਲਿਆ ਨਾ ਹੋਵੇ। ਇਸ ਤੋਂ ਬਾਅਦ ਕਾਹਦੀ ਨਾਰਾਜ਼ਗੀ ਤੁਸੀਂ ਕਹਿ ਕਹਿ ਸਕਦੇ ਹੋ ਮੇਰੀ ਪਾਰਟੀ ਨਾਲ ਨਾਰਾਜ਼ਗੀ?
ਅਸੀਂ ਪਾਣੀ ਵਰਤਦੇ ਹਾਂ ਡੰਗਰਾਂ ਵਾਸਤੇ ਵੀ, ਬਹੁਤ ਸਾਰੇ ਲੋਕ ਕੱਪੜੇ ਧੋਣ ਵਾਸਤੇ, ਸਿੰਚਾਈ ਵਾਸਤੇ ਵੀ ਪਾਣੀ ਵਰਤਿਆ ਜਾਂਦਾ। ਉਹਦੇ ਵਾਸਤੇ ਲੁਧਿਆਣੇ ਨੂੰ ਇੱਕ ਹੱਬ ਮੰਨਿਆ ਜਾਂਦਾ, ਜਦੋਂ ਪਾਣੀ ਪੋਲਿਊਟ ਹੋ ਕੇ ਉਸ ਏਰੀਏ ਨੂੰ ਜਾਂਦਾ ਤਾਂ ਇੱਕ ਵੱਡੀ ਸਮੱਸਿਆ।
ਤੁਹਾਡੇ ਨਾਲੇ ਦੀ ਸਮੱਸਿਆ ਵਾਸਤੇ ਸਾਢੇ ਛੇ ਸੌ ਕਰੋੜ ਰੁਪਇਆ ਆਇਆ ਸੀ, ਸਰਕਾਰ ਨੇ ਉਹਦੇ ਤੇ ਗੌਰ ਨਹੀਂ ਫਰਮਾਈ। ਕਿਹੜੀਆਂ ਦਿੱਕਤਾਂ ਦੇ ਕਾਰਨ ਪ੍ਰੋਜੈਕਟ ਅੜਿਆ ਪਿਆ ਹੈ? ਗਿਆਸਪੁਰਾ ਚ ਮੌਤਾਂ ਹੋਈਆਂ ਸੀ ਗੈਸ ਦੇ ਨਾਲ, ਸਟਿਲ ਉਹ ਹਜੇ ਤੱਕ ਫਾਈਂਡਿੰਗ ਨਹੀਂ ਆਈ ਸਰਕਾਰ ਦੀ ਵੀ ਕਿਉਂ ਹੋਈਆਂ ਉਹ ਮੌਤਾਂ, ਕਿਵੇਂ ਹੋ ਗਈਆਂ ਮੌਤਾਂ।
ਜੀ, ਗੈਸ ਗੈਸ ਨਾਲ। ਹੂੰ ਬੇਸਿਕਲੀ ਇਹ ਪੂਰੇ ਲੁਧਿਆਣੇ ਨੂੰ ਹੀ ਵੜਿੰਗ ਸਾਹਿਬ ਮੰਨ ਲੈਣਾ ਚਾਹੀਦਾ ਹੈ ਕਿ ਬਰੂਦ ਦੇ ਢੇਰ ਤੇ ਲੁਧਿਆਣਾ ਹੈ।
ਹੰਡਰਡ ਪਰਸੈਂਟ ਬਰੂਦ ਦੇ ਢੇਰ ਤੇ ਲੁਧਿਆਣਾ ਹੈ।
ਇਕਾਨਵੇਂ ਹਜ਼ਾਰ ਪਾਕਿਸਤਾਨ ਦਾ ਸਿਪਾਹੀ ਜਦੋਂ ਅਸੀਂ ਕੈਦ ਕੀਤਾ ਸੀ ਤਾਂ ਕਾਂਗਰਸ ਦੀ ਸਰਕਾਰ ਸੀ, ਉਹ ਕਹਿੰਦੇ ਉਹਨਾਂ ਨੇ ਐਵੇਂ ਹੀ ਛੱਡਤੇ। ਜੇ ਕਹਿੰਦੇ ਮੈਂ ਪ੍ਰਧਾਨ ਮੰਤਰੀ ਹੁੰਦਾ ਤਾਂ ਮੈਂ ਨਨਕਾਣਾ ਸਾਹਿਬ ਔਰ ਕਰਤਾਰਪੁਰ ਸਾਹਿਬ ਵਾਪਸ ਲੈ ਕੇ ਫੇਰ ਮੈਂ ਉਹਨਾਂ ਨੂੰ ਛੱਡਦਾ।
ਜਾਣ ਬੁੱਝ ਕੇ ਲੋਕਾਂ ਨੂੰ ਭੜਕਾਉਣਾ। ਅੱਜ ਕੋਈ ਮੁੱਦਾ ਨਹੀਂ ਹੈ ਦੇਸ਼ ਦੇ ਪ੍ਰਧਾਨ ਮੰਤਰੀ ਕੋਲ। ਮਹਿੰਗਾਈ ਮੁੱਦਾ ਹੈ, ਇਹਦੇ ਤੇ ਚਰਚਾ ਕਰੇ ਨਾ।
ਹੂੰ
ਅੱਜ ਬੇਰੋਜ਼ਗਾਰੀ ਮੁੱਦਾ ਹੈ, ਕਦੇ ਮੰਦਿਰ ਦੀ ਗੱਲ ਕਰਦਾ, ਕਦੇ ਨਨਕਾਣਾ ਸਾਹਿਬ ਦੀ ਗੱਲ ਕਰਦਾ, ਕਦੇ ਪ੍ਰਵਾਸੀਆਂ ਦੀ ਗੱਲ ਕਰਦਾ। ਲੋਕ ਅਸਲੀਅਤ ਦੇਸ਼ ਦੇ ਪ੍ਰਧਾਨ ਮੰਤਰੀ ਦੀ ਜਾਣ ਚੁੱਕੇ।
ਸਤਿ ਸ਼੍ਰੀ ਅਕਾਲ, ਦਾ ਅਨਮਿਊਟ ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੁਰ।
ਹਾਂਜੀ,
ਨੇਤਾ ਜੀ ਦਿਓ ਜਵਾਬ ਦੇ ਪ੍ਰੋਗਰਾਮ ਦੇ ਤਹਿਤ ਅਸੀਂ ਅੱਜ ਲੁਧਿਆਣੇ ਦੇ ਵਿੱਚ ਹਾਂ ਔਰ ਮੇਰੇ ਨਾਲ ਗੱਲਬਾਤ ਦੇ ਵਿੱਚ ਹੋਣਗੇ ਅਮਰਿੰਦਰ ਸਿੰਘ Raja Warring, ਕਾਂਗਰਸ ਦੇ ਵੱਲੋਂ ਉਮੀਦਵਾਰ ਨੇ।
ਕਿੱਥੇ ਹੈ? ਮਿਲ ਗਿਆ ਬਿੱਲ? ਕੀ ਹੈ ਟੋਟਲ
ਔਰ ਜਿਹੜੀ ਲੁਧਿਆਣੇ ਦੀ ਟੱਕਰ ਹੈ, ਇਸ ਨੂੰ ਇਸ ਨੂੰ ਹੌਟ ਸੀਟ ਦੇ ਤੌਰ ਤੇ ਲੋਕ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਵੀ ਦੇਖ ਰਹੇ ਨੇ ਕਿ ਜਿਸ ਤਰੀਕੇ ਨਾਲ ਰਵਨੀਤ ਸਿੰਘ ਬਿੱਟੂ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੁੰਦੇ ਨੇ ਔਰ ਪਾਰਟੀ ਦੇ ਵੱਲੋਂ ਅਮਰਿੰਦਰ ਸਿੰਘ Raja Warring ਨੂੰ ਉਹਨਾਂ ਦੇ ਸਾਹਮਣੇ ਮੈਦਾਨ ਦੇ ਵਿੱਚ ਉਤਾਰ ਦਿੱਤਾ ਜਾਂਦਾ, ਤਾਂ ਲੋਕਾਂ ਦੀ ਕਿਉਰਿਓਸਿਟੀ ਵੱਧ ਜਾਂਦੀ ਹੈ ਕਿ ਹੁਣ ਦੋ ਕੱਦਾਵਰ ਨੇਤਾ ਔਰ ਵੱਡੇ ਨਾਮ ਦੇ ਨੇਤਾ ਇੱਕ ਦੂਜੇ ਦੇ ਸਾਹਮਣੇ ਆ ਤੇ ਬਣੇਗਾ ਕੀ।
ਸਾਰਾ?
ਵੜਿੰਗ ਸਾਹਿਬ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਬਹੁਤ ਵਧੀਆ, ਤੁਸੀਂ ਸੁਣਾਓ ਕਿਵੇਂ ਚੱਲ ਰਹੀ ਹੈ ਜੀ ਕੰਪੇਨ, ਲੋਕਾਂ ਦਾ ਲੋਕਾਂ ਦਾ ਸਾਥ ਕਿਵੇਂ?
ਤਕੜਾ ਹੈ? ਉਵੇਂ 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 ਹੀ ਚੱਲਦੀ ਹੈ ਜਿਵੇਂ ਪਹਿਲਾਂ ਚੱਲਦੀ ਸੀ।
ਤੇਜ਼ ਚੱਲ ਰਹੀ ਹੈ ਕਿ ਹੌਲੀ ਚੱਲ ਰਹੀ ਹੈ?
ਨਹੀਂ, ਦਰਮਿਆਨੀ ਜੀ ਚੱਲ ਰਹੀ ਹੈ, ਤੇਜ਼ ਕਰ ਰਹੇ ਹਾਂ।
ਤੇਜ਼ ਕਰ ਰਹੇ ਹਾਂ, ਸਮਾਂ ਨੇੜੇ ਆ ਗਿਆ ਨਾ ਹੁਣ ਤਾਂ ਚੋਣਾਂ ਦਾ। ਅੱਛਾ ਵੜਿੰਗ ਸਾਹਿਬ, ਜਿਵੇਂ ਮੈਂ ਸ਼ੁਰੂ ਦੇ ਵਿੱਚ ਵੀ ਗੱਲ ਕੀਤੀ ਕਿ ਲੋਕਾਂ ਦੀ ਨਾ ਨਜ਼ਰ ਹੈ ਇਸ ਸੀਟ ਤੇ, ਖਾਸ ਤੌਰ ਤੇ ਇਸ ਕਰਕੇ ਵੀ ਕਿ ਬਿੱਟੂ ਤੇ ਵੜਿੰਗ ਦੋਵੇਂ ਇੱਕ ਪਾਰਟੀ ਦੇ ਵਿੱਚ ਰਹੇ, ਕੱਦਾਵਰ ਨੇਤਾ ਹੈਗੇ ਆ, ਹੁਣ ਇੱਕ ਦੂਜੇ ਦੇ ਜਾਣੀ ਆਪੋਜੀਸ਼ਨ ਦੇ ਵਿੱਚ ਖੜੇ ਹੋ ਕੇ ਇੱਥੇ ਬਣਨਾ ਕੀ ਹੈ, ਔਰ ਤੁਸੀਂ ਆਪਣੇ ਵੱਲੋਂ ਲੋਕਾਂ ਨੂੰ ਕੀ ਭਰੋਸਾ ਦਿੰਦੇ ਹੋ ਕਿ ਬਿੱਟੂ ਦੇ ਨਾਲੋਂ ਵੜਿੰਗ ਬਿਹਤਰ ਕਿਵੇਂ ਹੈ?
ਸੋ ਦੇਖੋ ਯਾਰ, ਦਸ ਸਾਲ ਬਿੱਟੂ ਜੀ ਇਸ ਇਥੋਂ ਪਾਰਲੀਮੈਂਟ ਮੈਂਬਰ ਰਹੇ ਔਰ ਮੈਨੂੰ ਨਹੀਂ ਲੱਗਦਾ ਕਿ ਬਿੱਟੂ ਜੀ ਨੇ ਲੋਕਾਂ ਦੇ ਕਿਸੇ ਦਾ ਵਿਚਾਰੇ ਦਾ ਫੋਨ ਵੀ ਚੱਕਿਆ ਹੋਵੇ।
ਹੂੰ
ਹਰ ਵਿਅਕਤੀ ਨੇ ਮੈਨੂੰ ਉਲਾਂਭਾ ਦਿੱਤਾ ਕਿ ਬਿੱਟੂ ਨੂੰ ਅਸੀਂ ਵੇਖਿਆ ਨਹੀਂ, ਬਿੱਟੂ ਸਾਨੂੰ ਮਿਲਿਆ ਨਹੀਂ, ਬਿੱਟੂ ਨੇ ਸਾਡਾ ਫੋਨ ਨਹੀਂ ਚੱਕਿਆ।
ਹੂੰ
ਸੋ ਇਸੇ ਕਰਕੇ ਮੈਂ ਬੋਰਡਾਂ ਤੇ ਵੀ ਲਿਖਾਇਆ ਵੀ ਕੰਮ ਵੀ ਕਰਾਂਗੇ, ਦੋਸਤੀ ਵੀ ਨਿਭਾਵਾਂਗੇ, ਫੋਨ ਵੀ ਚੱਕਾਂਗੇ।
ਫੋਨ ਵੀ ਚੁੱਕਾਂਗੇ। ਹੂੰ
ਸੋ ਜਿਹੜੀ ਕਿ ਹਰ ਵਿਅਕਤੀ ਇਹ ਮਹਿਸੂਸ ਕਰਦਾ ਹੈ ਵੀ ਸਾਨੂੰ ਜੋ ਕੁਝ ਕਰਨਾ ਚਾਹੀਦਾ ਸੀ ਬਿੱਟੂ ਜੀ ਨੇ, ਉਹ ਨਹੀਂ ਕੀਤਾ, ਕੇਵਲ ਆਪਦੀ ਸਿਕਿਉਰਿਟੀ ਤੇ ਕੋਠੀਆਂ ਤੱਕ ਸੀਮਤ ਰਹਿ ਗਏ।
ਹੂੰ
ਬਿੱਟੂ ਜੀ ਦੀ ਅਮਿਤ ਸ਼ਾਹ ਜੀ ਨਾਲ ਲਿਹਾਜ਼ ਸੀਗੀ ਤਾਂ ਮੈਨੂੰ ਲੱਗਦਾ ਕਿ ਬਹੁਤ ਸਾਰੀਆਂ ਸਕੀਮਸ ਲੈ ਕੇ ਆ ਸਕਦੀ ਸੀ। ਚੰਗਾ ਹੁੰਦਾ ਕੋਈ ਪੀਜੀਆਈ ਲੈ ਕੇ ਆਉਂਦੇ ਤਾਂ ਫੇਰ ਲੁਧਿਆਣਾ ਵਾਲੇ ਨੂੰ ਕਹਿੰਦੇ ਕਿ ਮੈਂ ਦੇਖੋ ਪੀਜੀਆਈ ਇਹਨਾਂ ਤੋਂ ਲੈ ਕੇ ਆਇਆ, ਇਸ ਕਰਕੇ ਮੈਨੂੰ ਪਾਰਟੀ ਛੱਡ ਕੇ ਜਾਣਾ ਪਿਆ।
ਹੂੰ ਹੂੰ
ਲੇਕਿਨ ਬਿੱਟੂ ਜੀ ਬਿਨਾਂ ਵਜ੍ਹਾ ਤੋਂ ਜਿਸ ਪਾਰਟੀ ਨੇ ਇੱਥੋਂ ਤੱਕ ਪਹੁੰਚਾਉਣ ਦਾ ਕੰਮ ਕੀਤਾ ਹੋਵੇ ਔਰ ਤਿੰਨ ਵਾਰੀ ਤੁਹਾਨੂੰ ਮੈਂਬਰ ਆਫ ਪਾਰਲੀਮੈਂਟ ਬਣਾਇਆ ਹੋਵੇ, ਤੁਹਾਨੂੰ ਕੋਈ ਜਾਣਦਾ ਨਾ ਹੋਵੇ, ਅੱਜ ਜਿਹੜੀ ਵੀ ਡਿਪਟੀ ਮੁੱਖ ਜਿਹੜੀ ਵੀ ਅਮਿਤ ਸ਼ਾਹ ਨਾਲ ਲਿਹਾਜ਼ ਪਈ ਜਾਂ ਕਿਸੇ ਹੋਰ ਨਾਲ ਲਿਹਾਜ਼, ਉਹਦਾ ਕਾਰਨ ਕੀ ਹੈ?
ਹੂੰ
ਉਹਦਾ ਕਾਰਨ ਇਹ ਹੈ ਵੀ ਤਿੰਨ ਵਾਰੀ ਤੁਹਾਨੂੰ ਪਾਰਟੀ ਨੇ ਮੌਕਾ ਦਿੱਤਾ, ਤੁਸੀਂ ਜਿੱਤੇ, ਤੇ ਜਦੋਂ ਤੁਸੀਂ ਜਿੱਤ ਗਏ ਉਦੋਂ ਤੁਸੀਂ ਪਾਰਟੀ ਨੂੰ ਛੱਡ ਕੇ ਚਲੇ ਗਏ।
ਹੂੰ
ਸੋ ਨਹੀਂ ਤਾਂ ਪ੍ਰਧਾਨ ਮੰਤਰੀ ਨੇ ਜਾਣਨਾ ਹੀ ਨਹੀਂ ਸੀ ਕੌਣ ਹੈ ਬਿੱਟੂ।
ਹੂੰ
ਸੋ ਇਹ ਸਰਾਸਰ ਧੋਖਾ ਕੀਤਾ ਗਿਆ ਮੈਨੂੰ ਲੱਗਦਾ ਪਾਰਟੀ ਦੇ ਨਾਲ, ਉਹਦਾ ਖਮਿਆਜਾ ਬਿੱਟੂ ਜੀ ਨੂੰ ਭੁਗਤਣਾ ਪੈਣਾ।
ਉਸ ਤੋਂ ਪਹਿਲਾਂ ਤੁਹਾਡੇ ਰਾਬਤੇ 'ਚ ਸੀ ਬਿੱਟੂ ਹੋਰੀ? ਨਾਰਾਜ਼ਗੀ ਤਾਂ ਤੁਹਾਡੇ ਤੇ, ਕਿਉਂਕਿ ਤੁਸੀਂ ਪ੍ਰਧਾਨ ਹੋ, ਜ਼ਾਹਿਰ ਜੀ ਗੱਲ ਹੈ ਕਿ ਬਹੁਤ ਸਾਰੀਆਂ ਗੱਲਾਂ ਤੁਹਾਡੇ ਕੋਲੇ ਜੇ ਡਾਇਰੈਕਟਲੀ ਨਹੀਂ ਤਾਂ ਇਨਡਾਇਰੈਕਟਲੀ ਪਹੁੰਚ ਜਾਂਦੀਆਂ ਹੋਣਗੀਆਂ।
ਨਹੀਂ ਨਹੀਂ, ਮੇਰੇ ਤੇ ਤਾਂ ਕੋਈ ਨਾਰਾਜ਼ਗੀ ਨਹੀਂ। ਮੇਰੇ ਨਾਲ ਕੀ ਨਾਰਾਜ਼ਗੀ ਬਿੱਟੂ ਦੀ?
ਨਹੀਂ, ਜਿਹੜੀ ਪਾਰਟੀ ਦੇ ਨਾਲ ਨਾਰਾਜ਼ਗੀ ਸੀ, ਐਜ਼ ਅ ਪ੍ਰਧਾਨ ਤੁਹਾਡੇ ਕੋਲੇ ਕੁਝ ਉਹਨਾਂ ਦੀਆਂ ਨਾਰਾਜ਼ਗੀਆਂ ਪਹੁੰਚੀਆਂ?
ਪਾਰਟੀ ਨਾਲ ਵੀ ਕੋਈ ਨਾਰਾਜ਼ਗੀ ਨਹੀਂ। ਤੋ no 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 not at all. ਹੁਣ ਤੱਕ ਤਾਂ ਪਿੱਛੇ ਜੇ ਤਾਂ ਕੈਂਪੇਨ ਕਰ ਰਹੇ ਸੀਗੇ ਦੋ ਢਾਈ ਮਹੀਨੇ।
ਹੂੰ ਹੂੰ
ਮੈਨੂੰ ਇਹ ਦੱਸੋ ਵੀ ਨਾਰਾਜ਼ਗੀ ਕਾਹਦੀ ਹੋਣੀ ਹੈ? ਕੋਈ ਐਸਾ ਅਹੁਦਾ ਹੈਗਾ ਜਿਹੜਾ ਪਰਿਵਾਰ ਨੂੰ ਨਹੀਂ ਦਿੱਤਾ?
ਹੂੰ
ਕੋਈ ਐਸਾ ਅਹੁਦਾ ਜਾਂ ਪੁਰਾਣਾ ਅਹੁਦਾ ਜਿਹੜਾ ਕਾਂਗਰਸ ਕੋਈ ਵੀ ਅਹੁਦਾ ਹੈ ਜਿਹੜਾ ਇਹਨਾਂ ਨੂੰ ਪਰਿਵਾਰ ਨੂੰ ਮਿਲਿਆ ਨਾ ਹੋਵੇ?
ਹੂੰ
ਇਸ ਤੋਂ ਵੱਧ ਕਾਹਦੀ ਨਾਰਾਜ਼ਗੀ ਤੁਸੀਂ ਕਹਿ ਕਹਿ ਸਕਦੇ ਹੋ ਮੇਰੀ ਪਾਰਟੀ ਨਾਲ ਨਾਰਾਜ਼ਗੀ ਸੀ?
ਹੂੰ
ਕੋਈ ਆਮ ਵਿਅਕਤੀ ਤਾਂ ਕਹਿ ਸਕਦਾ ਕਿ ਮੇਰੀ ਪਾਰਟੀ ਨਾਲ ਨਾਰਾਜ਼ਗੀ ਸੀ, ਇਹ ਥੋੜੀ ਕਹਿ ਸਕਦੇ ਜੀ।
ਹੂੰ ਅੱਛਾ ਵੜਿੰਗ ਸਾਹਿਬ, ਲੁਧਿਆਣੇ ਨੂੰ ਪੰਜਾਬ ਦਾ ਦਿਲ ਮੰਨਿਆ ਜਾਂਦਾ ਹੈ ਔਰ ਬਹੁਤ ਵੱਡੀ ਇੱਕ ਜ਼ਿੰਮੇਵਾਰੀ ਵੀ ਲੀਡਰਾਂ ਦੀ ਹੈ, ਜੋ ਇੱਥੇ ਇਸ ਤੋਂ ਤੁਹਾਡੇ ਤੋਂ ਪਹਿਲਾਂ ਵੀ ਇੱਥੇ ਲੀਡਰ ਚੁਣ ਕੇ ਜਾਂਦੇ ਰਹੇ, ਕਿ ਲੁਧਿਆਣੇ ਦਾ ਜੋ ਪੋਲਿਊਸ਼ਨ ਹੈ ਉਹ ਬਹੁਤ ਜ਼ਿਆਦਾ, ਲੁਧਿਆਣੇ ਦਾ ਜੋ ਵਸੋਂ ਮੁਹਾਂਦਰਾ ਹੈਗਾ ਉਹਦਾ ਰੋਜ਼ ਬਦਲਣਾ ਔਰ ਇੱਕ ਇੱਕ ਐਸਾ ਪਲਾਨ ਲੈ ਕੇ ਆਉਣਾ ਕਿ ਲੁਧਿਆਣੇ ਨੂੰ ਸ਼ੁੱਧ ਕਿਵੇਂ ਰੱਖਣਾ, ਬਹੁਤ ਸਾਰੀ ਇੰਡਸਟਰੀ ਹੈ, ਉਹਦੇ ਵਾਸਤੇ ਤੁਹਾਡੇ ਕੋਲੇ ਪਲਾਨ ਕੀ ਹੈ? ਤੁਸੀਂ ਇੱਥੇ ਉਮੀਦਵਾਰ ਬਣ ਕੇ ਆਏ ਹੋ, ਜੇ ਜਿੱਤ ਕੇ ਜਾਂਦੇ ਹੋ, ਲੁਧਿਆਣੇ ਦਾ ਮੁਹਾਂਦਰਾ ਬਦਲਣ ਦੇ ਵਾਸਤੇ, ਲੁਧਿਆਣੇ ਨੂੰ ਪੋਲੂਸ਼ਨ ਤੋਂ ਬਚਾਉਣ ਦੇ ਵਾਸਤੇ, ਬੁੱਢੇ ਦਰਿਆ ਨੂੰ ਬੁੱਢਾ ਨਾਲਾ ਜਿਹੜਾ ਜੋ ਬਣ ਚੁੱਕਿਆ ਉਸ ਨੂੰ ਦੁਬਾਰਾ ਦਰਿਆ ਬਣਾਉਣ ਵਾਸਤੇ, ਇੱਥੋਂ ਦੇ ਸ਼ੁੱਧ ਵਾਤਾਵਰਨ ਵਾਸਤੇ ਤੁਹਾਡੇ ਕੋਲੇ ਪਲਾਨ ਹੈ ਕੋਈ?
ਦੇਖੋ, ਇਹਦੇ ਵਾਸਤੇ ਵੱਖ-ਵੱਖ ਪਲਾਨਸ ਹੈਗੇ ਨੇ। ਪਹਿਲਾਂ ਤਾਂ ਤੁਸੀਂ ਬਹੁਤ ਸਾਰੇ ਤੁਹਾਡੇ ਪੇੜ ਪੌਦੇ ਕੱਟ ਦਿੱਤੇ ਗਏ।
ਹੂੰ
ਤੁਸੀਂ ਇੱਕ ਮਿਸ਼ਨ ਦੇ ਤਹਿਤ ਇੱਥੇ ਮੇਰਾ ਖਿਆਲ ਹਰ ਸਾਲ ਇੱਕ ਲੱਖ ਸਾਨੂੰ ਪੇੜ ਲਾਉਣੇ ਚਾਹੀਦੇ ਆ, ਪੁਰਾਣੀਆਂ ਕਿੱਕਰਾਂ, ਨਿੰਮਾਂ, ਸੋ ਦੂਸਰਾ ਜਿਹੜਾ ਹੈਗਾ, ਜਿਹੜਾ ਦੂਸ਼ਿਤ ਵਾਤਾਵਰਨ ਹੈ, ਸਾਨੂੰ ਇਹ ਡੀਜ਼ਲ ਜਿਹੜੀਆਂ ਬੱਸਿਸ ਹੈਗੀਆਂ, ਇਹਨਾਂ ਨੂੰ ਚੇਂਜ ਕਰਨਾ ਪਏਗਾ।
ਜੀ। ਹੂੰ
ਜਿਹੜੀਆਂ ਲੁਧਿਆਣੇ ਚੋਂ ਐਂਟਰ ਰਹਿਣ ਇੱਥੇ ਲੋਕਲ, ਉਹਨਾਂ ਨੂੰ
ਇਲੈਕਟ੍ਰੀਸਿਟੀ 'ਚ ਬਦਲਣ ਦੀ ਲੋੜ, ਇਲੈਕਟ੍ਰੋਨਿਕਸ, ਇਲੈਕਟ੍ਰੀਕਲ
ਇਲੈਕਟ੍ਰੀਕਲ ਬੱਸਿਸ ਉਹਨਾਂ ਵਾਸਤੇ ਲੈ ਕੇ ਜਾਂ ਸੀਐਨਜੀ ਬੱਸਿਸ।
ਜੀ।
ਸੇਮ ਆਟੋ ਰਿਕਸ਼ੇ ਵਾਲੇ ਸਾਡੇ ਭਰਾ ਏ, ਇਹ ਹੁਣ ਵਿਚਾਰੇ ਦੁਬਾਰਾ ਦੁਬਾਰਾ ਪੈਸਾ ਨਹੀਂ ਲਾ ਸਕਦੇ। ਸਰਕਾਰ ਇਹਨਾਂ ਨੂੰ ਸਬਸਿਡੀ ਦੇਗੀ ਔਰ ਇਹਨਾਂ ਨਾਲ ਕਿਸ਼ਤ ਕਰਕੇ ਇਹਨਾਂ ਨੂੰ ਨਵੇਂ ਆਟੋਜ਼ ਦਿੱਤੇ ਜਾ ਸਕਦੇ ਆ, ਜਿਹੜੇ ਕਿ ਇਲੈਕਟ੍ਰੀਕਲ ਤੇ ਚੱਲਣ ਜਾਂ ਸੀਐਨਜੀ ਤੇ ਚੱਲਣ, ਜਿਹਦੇ ਨਾਲ ਪੋਲਿਊਸ਼ਨ ਘਟ ਸਕੇ।
ਹੂੰ ਜੀ।
ਬੁੱਢਾ ਨਾਲਾ ਬਹੁਤ ਵੱਡੀ ਪ੍ਰੋਬਲਮ ਹੈ ਔਰ ਜੇ ਪ੍ਰੋਬਲਮ ਨੂੰ ਸਮੇਂ ਸਿਰ ਠੀਕ ਨਾ ਹੋਇਆ ਹੋਰ ਸਾਲ ਦੋ ਸਾਲ, ਫਿਰ ਇਹ ਬਹੁਤ ਵੱਡਾ ਪ੍ਰੋਜੈਕਟ ਹੋਏਗਾ, ਇਹ ਕਦੇ ਠੀਕ ਨਹੀਂ ਹੋਣਾ।
ਹੂੰ ਹੂੰ
ਸੋ ਫਿਰ ਜਿਹੜਾ ਹੱਥੋਂ ਇਹ ਕੰਮ ਨਿਕਲ ਜਾਏਗਾ।
ਹੂੰ
ਸੋ ਐਵੇਂ ਅਗਰ ਤੁਸੀਂ ਟ੍ਰੈਫਿਕ ਦੀ ਸਮੱਸਿਆ ਨੂੰ ਘਟਾਉਣਾ ਹੈ, ਤੁਹਾਨੂੰ ਬਹੁਤ ਸਾਰੀ ਕਨੈਕਟੀਵਿਟੀ ਕਰਨੀ ਚਾਹੀਦੀ ਹੈ। ਇੱਕ ਦੋ ਟ੍ਰੇਨਸ ਜਿਹੜੀਆਂ ਜਲੰਧਰ ਤੱਕ ਜਾਣ, ਫਿਰ ਜਲੰਧਰ ਤੋਂ ਵਾਪਸ ਆਉਣ, ਉਹਦੀ ਕਨੈਕਟੀਵਿਟੀ ਵਧੇ। ਕੋਈ ਟ੍ਰੇਨ ਜਿਹੜੀ ਹੈ ਸਿੱਧੀ ਇੱਥੋਂ ਦਿੱਲੀ ਜਾਵੇ ਔਰ ਦਿੱਲੀ ਤੋਂ ਇੱਥੇ ਵਾਪਸ ਆਵੇ, ਸਟੇਸ਼ਨ ਇੱਥੇ ਹੋਣੀ ਚਾਹੀਦੀ ਹੈ।
ਹੂੰ
ਉਹਦੇ ਨਾਲ ਲੁਧਿਆਣਾ ਦੀ ਇੰਡਸਟਰੀ ਨੂੰ ਵੀ ਬੂਮ ਮਿਲੇਗਾ, ਕਿਉਂਕਿ ਕਨੈਕਟੀਵਿਟੀ ਦਾ ਮਾਮਲਾ ਹੈ ਨਾ।
ਹੂੰ
ਆਦਮੀ ਨੂੰ ਅਗਰ ਜਾਣ ਲੱਗੇ ਨੂੰ ਸੌਖੀ ਤਰੀਕੇ ਨਾਲ ਕਿਤੇ ਪਹੁੰਚ ਜਾਂਦਾ ਟਿਕਾਣੇ ਤੇ, ਫਿਰ ਉਹ ਆ ਜਾਂਦਾ ਆਰਾਮ ਨਾਲ।
ਹੂੰ ਹੂੰ
ਜਿੱਥੇ ਅਗਲਾ ਫਸ ਜੇ ਭੀੜ ਭੜੱਕੇ 'ਚ ਜਾਂ ਕਨੈਕਟੀਵਿਟੀ ਨਾ ਹੋਵੇ, ਤੇ ਫਿਰ ਬੰਦਾ ਟਲ ਜਾਂਦਾ ਹੈ।
ਹੂੰ ਹੂੰ
ਫਿਰ ਅਗਲਾ ਕਹਿੰਦਾ, ਯਾਰ ਛੱਡ ਪਰੇ, ਆਪਾਂ ਹੋਰ ਕਿਤੇ ਸਮਾਨ ਲੈਣ ਜਾਂਦੇ ਹਾਂ।
ਬਿਲਕੁਲ।
ਸੋ ਏਅਰ ਕਨੈਕਟੀਵਿਟੀ ਔਰ ਟ੍ਰੇਨ ਕਨੈਕਟੀਵਿਟੀ ਸਾਨੂੰ ਹੋਰ ਵਧਾਉਣੀ ਪੈਣੀ ਹੈ, ਜਿਹਦੇ ਨਾਲ ਟ੍ਰੈਫਿਕ 'ਚ ਵੀ ਕਮੀ ਆਏਗੀ, ਜਿਹਦੇ ਨਾਲ ਪੋਲਿਊਸ਼ਨ ਵੀ ਘਟੇਗਾ।
ਹੂੰ ਹੂੰ
ਸੋ ਐਵੇਂ ਲੁਧਿਆਣਾ ਲਈ ਇੰਡਸਟਰੀ ਵਾਸਤੇ ਐਗਜ਼ੀਬਿਸ਼ਨ ਸੈਂਟਰ ਦੀ ਸਾਨੂੰ ਲੋੜ ਹੈ, ਜਿੱਥੇ ਜਿਵੇਂ ਹੁਣ ਲੋਕ ਪ੍ਰਗਤੀ ਮੈਦਾਨ 'ਚ ਜਾਂਦੇ ਆ, ਫਿਰ ਲੁਧਿਆਣਾ ਲੋਕ ਆਇਆ ਕਰਨਗੇ, ਕਿਉਂਕਿ ਬਹੁਤ ਵੱਡੀ ਹੱਬ ਹੈ। ਸੋ ਅਸੀਂ ਇਹ ਵੀ ਇਹ ਆਪਣੇ ਵਿਜ਼ਨ ਡਾਕੂਮੈਂਟ 'ਚ ਕਿਹਾ ਕਿ ਇੱਥੇ ਅਸੀਂ ਹੈਲੀਕਾਪਟਰ ਰਾਈਡ ਸ਼ੁਰੂ ਕਰ ਸਕਦੇ, ਹੈਲੀਕਾਪਟਰ ਦੇ ਰਾਹੀਂ ਚੰਡੀਗੜ੍ਹ, ਅੰਮ੍ਰਿਤਸਰ, ਨੇੜੇ ਨੇੜੇ ਦੇ ਸਟੇਸ਼ਨ 'ਤੇ ਲੋਕਾਂ ਨੂੰ ਲੈ ਕੇ ਜਾਇਆ ਜਾ ਸਕਦਾ ਹੈ। ਸੋ ਗਰਾਊਂਡ ਵਾਟਰ ਦੀ ਬੜੀ ਪ੍ਰੋਬਲਮ ਹੈਗੀ ਹੈ ਲੁਧਿਆਣਾ ਦੇ ਵਿੱਚ ਕਿ ਗਰਾਊਂਡ ਵਾਟਰ ਖਰਾਬ ਹੁੰਦਾ ਜਾ ਰਿਹਾ ਹੈ।
ਖਾਸ ਤੌਰ ਤੇ ਜਿਹੜਾ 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 ਬੁੱਢਾ ਦਰਿਆ, ਤੁਸੀਂ ਮੁਕਤਸਰ 'ਚ ਰਹਿੰਦੇ ਹੋ, ਮੈਂ ਫਰੀਦਕੋਟ ਦੇ ਵਿੱਚ ਰਹਿੰਦਾ, ਆਪਣਾ ਉਹ ਏਰੀਆ ਹੈ ਜਿੱਥੋਂ ਸਤਲੁਜ ਦਾ ਦਰਿਆ ਦਾ ਪਾਣੀ ਆਪਾਂ ਵਰਤਦੇ ਹਾਂ, ਆਪਾਂ ਸਾਰੇ ਲੋਕ, ਉਸ ਏਰੀਏ ਦੇ ਲੋਕ। ਉਹ ਉਹ ਇੱਕ ਬੜੀ ਵੱਡੀ ਸਮੱਸਿਆ। ਬਹੁਤ ਸਾਰੀਆਂ ਐਨ ਜੀ ਓਜ਼, ਬਹੁਤ ਸਾਰੇ ਸਮਾਜ ਸੇਵੀ ਲੋਕ ਇਸ ਬਾਬਤ ਜਦੋਂ ਗੱਲ ਚੁੱਕਦੇ ਆ, ਤੁਹਾਡੇ ਤੱਕ ਵੀ ਪਹੁੰਚਦੀ ਹੋਏਗੀ ਕਿ ਇਸ ਨੂੰ ਸੁਧਾਰਨ ਦੀ ਜ਼ਰੂਰਤ ਬਹੁਤ ਜ਼ਿਆਦਾ ਹੈ, ਕਿਉਂਕਿ ਅਸੀਂ ਪਾਣੀ ਵਰਤਦੇ ਹਾਂ ਡੰਗਰਾਂ ਵਾਸਤੇ ਵੀ, ਬਹੁਤ ਸਾਰੇ ਲੋਕ ਕੱਪੜੇ ਧੋਣ ਵਾਸਤੇ, ਸਿੰਚਾਈ ਵਾਸਤੇ ਵੀ ਪਾਣੀ ਵਰਤਿਆ ਜਾਂਦਾ। ਉਹਦੇ ਵਾਸਤੇ ਲੁਧਿਆਣੇ ਨੂੰ ਇੱਕ ਹੱਬ ਮੰਨਿਆ ਜਾਂਦਾ, ਜਦੋਂ ਪਾਣੀ ਪੋਲਿਊਟ ਹੋ ਕੇ ਉਸ ਏਰੀਏ ਨੂੰ ਜਾਂਦਾ ਤਾਂ ਇੱਕ ਵੱਡੀ ਸਮੱਸਿਆ।
ਹਾਂ ਬਿਲਕੁਲ, ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ ਕਿ ਬੁੱਢੇ ਨਾਲੇ ਦੀ ਸਮੱਸਿਆ ਵਾਸਤੇ ਸਾਢੇ ਛੇ ਸੌ ਕਰੋੜ ਰੁਪਏ ਆਇਆ ਸੀ, ਸਰਕਾਰ ਨੇ ਉਹਦੇ ਤੇ ਗੌਰ ਨਹੀਂ ਫਰਮਾਈ।
ਹੂੰ
ਕਿਹੜੀਆਂ ਦਿੱਕਤਾਂ ਦੇ ਕਾਰਨ ਪ੍ਰੋਜੈਕਟ ਅੜਿਆ ਪਿਆ ਹੈ।
ਹੂੰ
ਅੱਜ ਮੇਰੀ ਚਰਚਾ ਫਿਰ ਹੋਈ ਸੀ ਦੁਬਾਰੇ ਕਰਨਲ ਸਾਹਿਬ ਹੋਰਾਂ ਨਾਲ, ਉਹਨਾਂ ਨੇ ਕਿਹਾ ਕਿ ਸੱਤ ਅੱਠ ਸੌ ਹਜ਼ਾਰ ਕਰੋੜ ਰੁਪਇਆ ਲੱਗੇਗਾ।
ਹੂੰ
ਹੁਣ ਉਹ ਕਿੱਥੇ ਟੈਕਨੀਕਲੀ ਫਾਲਟ ਹੈ, ਉਹਦੇ ਤੇ ਬੈਠ ਕੇ ਵਿਚਾਰ ਕਰਨ ਦੀ ਲੋੜ ਹੈ।
ਹੂੰ
ਐਂਡ I hope ਕਿ ਅਸੀਂ ਉਹਦੇ ਤੇ ਜ਼ਰੂਰ ਕੰਮ ਕਰਾਂਗੇ। ਨਾਟ ਓਨਲੀ ਉਹ ਕਿ ਤੁਸੀਂ ਦੇਖਿਆ ਹੋਣਾ ਪਿੱਛੇ ਜੇ ਗਿਆਸਪੁਰਾ ਚ ਮੌਤਾਂ ਹੋਈਆਂ ਸੀ ਗੈਸ ਦੇ ਨਾਲ, ਸਟਿਲ ਉਹ ਹਜੇ ਤੱਕ ਫਾਈਂਡਿੰਗ ਨਹੀਂ ਆਈ ਸਰਕਾਰ ਦੀ ਵੀ ਕਿਉਂ ਹੋਈਆਂ ਉਹ ਮੌਤਾਂ, ਕਿਵੇਂ ਹੋ ਗਈਆਂ ਮੌਤਾਂ।
ਹੂੰ ਜੀ, ਗੈਸ ਨਾਲ ਗੈਸ ਨਾਲ। ਹੂੰ ਬੇਸਿਕਲੀ ਇਹ ਪੂਰੇ ਲੁਧਿਆਣੇ ਨੂੰ ਹੀ ਵੜਿੰਗ ਸਾਹਿਬ ਮੰਨ ਲੈਣਾ ਚਾਹੀਦਾ ਕਿ ਬਰੂਦ ਦੇ ਢੇਰ ਤੇ ਲੁਧਿਆਣਾ ਹੈ।
ਹੰਡਰਡ ਪਰਸੈਂਟ ਬਰੂਦ ਦੇ ਢੇਰ ਤੇ ਲੁਧਿਆਣਾ ਹੈ, ਲੇਕਿਨ ਇਹਦੇ ਤੇ ਸਾਨੂੰ ਪੂਰਾ ਹਜੇ ਤੁਸੀਂ ਦੇਖੋ ਨਾ, ਸਰਕਾਰ ਨੇ ਛੇ ਮਹੀਨੇ ਹੋ ਗਏ ਇਸ ਘਟਨਾ ਨੂੰ, ਛੇ ਕਿਉਂ ਸੱਤ ਅੱਠ ਮਹੀਨੇ ਹੋ ਗਏ ਆ, ਕੋਈ ਵੀ ਇਹਦੇ ਤੇ ਪ੍ਰਤੀਕਰਮ ਨਹੀਂ ਦਿੱਤਾ ਵੀ ਕਿੱਥੋਂ ਗੈਸ ਬਣੀ, ਕਿਵੇਂ ਬੰਦੇ ਮਰੇ, ਕਾਰਨ ਕੀ ਸੀ।
ਹੂੰ ਹਾਂ, ਜ਼ਿਆਦਾ ਬਿਲਕੁਲ। ਹੂੰ
ਔਰ ਇੰਨੀ ਸੀਰੀਅਸ ਹੈ ਸਰਕਾਰ, ਮਤਲਬ ਕਿ ਇਹ ਸਾਰੇ ਸਾਨੂੰ ਆਉਣ ਵਾਲੇ ਸਮੇਂ 'ਚ ਇਸ ਸਿਸਟਮ ਦੇ ਬਾਰੇ ਗੱਲਬਾਤ ਕਰਨੀ ਪਏਗੀ ਔਰ ਸਭ ਨੇ ਚਰਚਾ ਦੇ ਨਾਲ ਅਗਲੇ ਜਿਹੜੇ ਪੁਖਤਾ ਫੈਸਲੇ ਲੈਣੇ ਪੈਣਗੇ।
ਜੀ। ਵੜਿੰਗ ਸਾਹਿਬ, ਤੁਹਾਡੇ ਹੀ ਸਾਥੀ ਰਵਨੀਤ ਸਿੰਘ ਬਿੱਟੂ, ਤੁਸੀਂ ਵੀ ਸ਼ਾਇਦ ਸੋਸ਼ਲ ਮੀਡੀਆ ਤੇ ਸੁਣ ਲੈਂਦੇ ਹੋਵੋਗੇ ਕਦੇ-ਕਦੇ ਉਹਨਾਂ ਨੂੰ ਜੇ ਸਮਾਂ ਮਿਲਦਾ। ਉਹ ਕਹਿੰਦੇ ਨੇ ਕਿ ਵੜਿੰਗ ਹੋਰਾਂ ਤੇ ਕਹਿੰਦੇ ਸਿੱਧੇ ਸਿੱਧੇ ਸਾਡੇ ਦੋਸ਼ ਇਹ ਨੇ ਕਿ ਢਾਈ ਢਾਈ ਕਰੋੜ ਦੀਆਂ ਗੱਡੀਆਂ 'ਚ ਵੜਿੰਗ ਘੁੰਮਦੇ ਆ, ਜੋ ਘੜੀਆਂ ਪੰਦਰਾਂ ਪੰਦਰਾਂ ਲੱਖ ਰੁਪਏ ਦੀਆਂ, ਕਹਿੰਦੇ ਇਹ ਇੱਕ ਨੰਬਰ ਦੀ ਕਮਾਈ 'ਚੋਂ ਤਾਂ ਆ ਨਹੀਂ ਸਕਦਾ ਸਾਰਾ ਕੁਝ।
ਇਹ ਮੇਰੀਆਂ
ਕਹਿੰਦੇ ਇਸ ਗੱਲ ਦੀ ਜਾਂਚ ਕਰਵਾਉਣੀ ਚਾਹੀਦੀ ਹੈ ਕਿ ਇਹ ਸਾਰਾ ਕੁਝ ਕਿੱਥੋਂ ਆਉਂਦਾ ਹੈ।
ਇਹ ਰਾਜੇ ਵੜਿੰਗ ਦੀਆਂ ਘੜੀਆਂ ਦੇਖ ਰਿਹਾ,
ਹੂੰ
ਇਹ ਹੌਲੀ ਹੌਲੀ ਮੇਰੇ ਅੰਡਰਵੀਅਰ ਤੇ ਜਰਾਬਾਂ ਤੇ ਨਾ ਆ ਜੇ।
ਹੂੰ
ਦੂਸਰੀ ਗੱਲ, ਜਿਹੜੀ ਵੀ ਕਾਰ ਬੰਦਾ ਲੈਂਦਾ ਨਾ ਜੀ, ਮੈਨੂੰ ਸ਼ੌਂਕ ਹੈ ਕਾਰਾਂ ਦਾ ਔਰ ਮੇਰੇ ਕੋਲ ਇੱਕ ਆਪਦੀ ਇਹ ਕਾਰ ਹੈ ਔਰ ਇਹ ਢਾਈ ਕਰੋੜ ਦੀ ਨਹੀਂ, ਪਹਿਲਾਂ ਮੈਂ ਤੁਹਾਨੂੰ ਦੱਸ ਦਿਆਂ, ਅੱਜ ਕੱਲ੍ਹ ਫੋਰਚੂਨਰ ਦਾ ਭਾਅ ਪਚਵੰਜਾ ਸੱਠ ਲੱਖ ਰੁਪਏ ਦੀ ਹੈ।
ਹੂੰ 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 ਬਿੱਟੂ ਹੋਰਾਂ ਕੋਲੇ ਜਾਣਕਾਰੀ ਕਿਵੇਂ ਪਹੁੰਚ ਗਈ ਇਸ ਗੱਲ ਦੀ ਕਿ ਢਾਈ ਢਾਈ?
ਇਹ ਇੱਕ ਇਹ ਇਹ ਇੱਕ ਕਰੋੜ ਪੰਦਰਾਂ ਲੱਖ ਰੁਪਏ ਦੀ। ਬਿੱਟੂ ਹੋਰਾਂ ਦਾ ਕੀ ਹੈ, ਬਿੱਟੂ ਜੋ ਮਰਜ਼ੀ ਕਹਿ ਦੇ, ਮੈਂ ਤੁਹਾਨੂੰ ਕਹਿ ਦਿਆਂ ਕਿ ਬਾਈ ਜੀ ਤੁਹਾਡੇ ਕੋਲ ਢਾਈ ਕਰੋੜ ਰੁਪਏ ਦਾ ਕੈਮਰਾ ਹੈ, ਇਹਦਾ ਕੋਈ ਪੁਖਤਾ ਸਬੂਤ, ਇਹਦਾ ਕੋਈ ਬਿੱਲ, ਇਹਦਾ ਕੋਈ ਕਾਗਜ਼, ਇਹਦਾ ਕੋਈ ਪੱਤਰ।
ਹੂੰ ਹੂੰ ਹੂੰ
ਚਲੋ ਕੋਈ ਨਹੀਂ, ਐਨੀਵੇ ਬਿੱਟੂ ਨੇ ਜੋ ਕਹਤਾ, ਪਰ ਮੈਂ ਬਿੱਟੂ ਨੂੰ ਪੁੱਛਣਾ ਵੀ ਤੂੰ ਇੱਕ ਕਰੋੜ ਤਰਾਨਵੇਂ ਲੱਖ ਰੁਪਈਆ, ਰਾਜਾ ਵੜਿੰਗ ਤਾਂ ਜਦੋਂ ਕਾਲਜ ਪੜ੍ਹਦਾ ਹੁੰਦਾ ਸੀਗਾ ਨਾ, ਉੱਥੇ ਯੂਨੀਵਰਸਿਟੀ ਰਹਿੰਦਾ ਸੀ, ਉਦੋਂ ਸੈਲੋ ਕਾਰ ਹੁੰਦੀ ਸੀ।
ਹੂੰ ਹੂੰ
ਔਰ ਰਾਜਾ ਵੜਿੰਗ ਨੇ ਪਹਿਲਾ ਜਿਹੜਾ ਇਲੈਕਸ਼ਨ ਦੋ ਹਜ਼ਾਰ ਬਾਰਾਂ ਚ ਲੜਿਆ, ਉਹ ਲੈਂਡ ਕਰੂਜ਼ਰ ਤੇ ਲੜਿਆ, ਮੇਰੀਆਂ ਫੋਟੋਆਂ ਹੈਗੀਆਂ। ਤੇ ਦੋ ਹਜ਼ਾਰ ਉੱਨੀ ਚ ਹਰੇ ਰੰਗ ਦੀ ਹੁੰਦੀ ਸੀ।
ਹੂੰ ਹੂੰ
ਦੋ ਹਜ਼ਾਰ ਉੱਨੀ ਚ ਜਦੋਂ ਬਾਦਲਾਂ ਦੇ ਖਿਲਾਫ ਹਰਸਿਮਰਤ ਲੜਿਆ, ਉਦੋਂ ਵੀ ਲੈਂਡ ਕਰੂਜ਼ਰ ਤੇ ਲੜਿਆ। ਉਦੋਂ ਤਾਂ ਮੈਂ ਆਪੋਜੀਸ਼ਨ ਦਾ ਐਮਐਲਏ ਸੀ ਇੱਕ ਸਿੰਪਲ, ਜਦੋਂ ਮੈਂ ਲੜਿਆ ਕੋਈ ਸਰਕਾਰ ਚ ਆਇਆ ਨਹੀਂ।
ਹੂੰ ਹੂੰ
ਜਿਹੜੀ ਜਾਂਚ ਕਰਾਉਣੀ ਹੈ ਹੁਣ ਤੇਰੇ ਕੋਲੇ ਦਿੱਲੀ ਦੀਆਂ ਬਹੁਤ ਸਾਰੀਆਂ ਏਜੰਸੀਜ਼ ਹੈਗੀਆਂ, ਕਰਾ ਲਾ ਜਾਂਚ।
ਹੂੰ ਹੂੰ ਹੂੰ
ਪਰ ਇਹ ਅਚਨਚੇਤ ਤੈਨੂੰ ਸੁਪਨਾ ਕਦੋਂ ਆਇਆ ਵੀ ਰਾਜੇ ਵੜਿੰਗ ਦਾ ਕਿ ਉਹਦੀ ਜਾਂਚ ਹੋਣੀ ਚਾਹੀਦੀ ਹੈ?
ਹੂੰ
ਇਹ ਜਦੋਂ ਮੈਂ ਤੁਹਾਡੇ ਨਾਲ ਚੁਣਾਵ ਲੜਨ ਲੱਗਿਆ ਤਾਂ ਮੈਂ ਹੁਣ ਪੂਰਾ ਬਦਮਾਸ਼ ਹੋ ਗਿਆ, ਮੇਰੀ ਜਾਂਚ ਵੀ ਹੋਣੀ ਚਾਹੀਦੀ ਹੈ।
ਹੂੰ ਪਹਿਲਾਂ ਗੱਲ ਉਹ ਕਿ ਜੇ ਜੇ ਉਹਨਾਂ ਨੂੰ ਨਾਰਾਜ਼ਗੀ, ਤੁਹਾਡਾ ਕਹਿਣ ਦਾ ਮਤਲਬ ਪਹਿਲਾਂ ਇਹ ਗੱਲ।
ਜਦੋਂ ਤੈਨੂੰ ਇਹ ਪਤਾ ਲੱਗ ਗਿਆ ਕਿ ਰਾਜਾ ਵੜਿੰਗ ਕੋਈ ਗੜਬੜ ਕਰ ਰਿਹਾ ਹੈ, ਇਹ ਤੂੰ ਜਾਂਚ ਵਾਸਤੇ ਪਹਿਲਾਂ ਕਹਿੰਦਾ।
ਹੂੰ ਹੂੰ
ਰਾਜੇ ਵੜਿੰਗ ਨੂੰ ਚੁਣਾਵ ਲੜਨ ਤੋਂ ਪਹਿਲਾਂ ਜਦੋਂ ਤੋਂ ਟਿਕਟ ਮਿਲੀ ਉਦੋਂ ਬਾਅਦ ਕਹਿਣ ਲੱਗਿਆ ਤੇਰੀ ਜਾਂਚ ਨਹੀਂ ਹੋਣੀ ਚਾਹੀਦੀ, ਜਿਹੜਾ ਇੱਕ ਕਰੋੜ ਤਰਾਨਵੇਂ ਲੱਖ ਰੁਪਇਆ ਤੂੰ ਨਗਦ ਭਰਿਆ ਉਹਨੇ ਦੀ ਤਾਂ ਮੇਰੀ ਕਾਰ ਨਹੀਂ ਹੋਣੀ।
ਹੂੰ ਹੂੰ ਹੂੰ
ਇੱਕ ਕਰੋੜ ਤਰਾਨਵੇਂ ਲੱਖ ਰੁਪਇਆ ਇਮੀਡੀਏਟਲੀ ਕਿੱਥੋਂ ਆਇਆ ਤੇ ਕਿਹਨੇ ਦਿੱਤਾ, ਇਹ ਚਰਚਾ ਦਾ ਵਿਸ਼ਾ ਹੈ।
ਚਲੋ ਅਬ ਹੂੰ ਜੀ।
ਇਮੀਡੀਏਟਲੀ ਜ਼ਮੀਨ ਗਹਿਣੇ ਕਹਿੰਦਾ ਮੈਂ ਰੱਖਤੀ ਹੈ, ਉਹ ਜ਼ਮੀਨ ਦੀ ਕਾਸਟਿੰਗ ਕੀ ਸੀ?
ਹਾਂ, ਨਹੀਂ ਉਹ ਤਾਂ ਆਪਣੇ ਇੰਟਰਵਿਊ ਦੇ ਵਿੱਚ ਇਹ ਵੀ ਕਹਿੰਦੇ ਕਿ ਮੇਰੀਆਂ ਤਾਂ ਜੇਬਾਂ ਖਾਲੀ ਹੁੰਦੀਆਂ, ਮੇਰੇ ਕੋਲ ਆਪਣਾ ਤਾਂ ਘਰ ਵੀ ਹੈ ਨਹੀਂ, ਸਾਰੇ ਤੋਂ ਜੋ ਰਿਚ ਕੈਂਡੀਡੇਟ ਆ ਲੁਧਿਆਣੇ ਦਾ ਉਹ ਅੱਜ ਰਾਜਾ ਵੜਿੰਗ ਹੈ।
ਮੈਂ
ਕਹਿੰਦੇ ਲੋਕਾਂ ਨੂੰ ਤਾਂ।
ਯਾਰ ਕਮਾਲ ਹੈ, ਜੇਬਾਂ ਖਾਲੀ ਹੁੰਦੀਆਂ, ਪੰਦਰਾਂ ਗੱਡੀਆਂ ਨਾਲ ਤੂੰ ਚੱਲਦਾ ਬਈ, ਜੇਬਾਂ ਖਾਲੀ ਹੁੰਦੀਆਂ ਤੇਰੇ ਕੋਈ, ਤੂੰ ਕਿੱਥੇ, ਤੇਰਾ ਪਾਸਪੋਰਟ ਵੇਖ ਲੈ, ਸਾਡਾ ਪਾਸਪੋਰਟ ਵੇਖ ਲੈ।
ਹੂੰ
ਮੇਰੇ ਕਹਿਣ ਦਾ ਮਤਲਬ ਜੇ ਕੋਈ ਮੇਰਾ ਪਿਓ ਦੀ ਆਪਦੀ ਦੀ ਜ਼ਮੀਨ ਹੈ, ਜਾਇਦਾਦ ਹੈ ਜਾਂ ਕੋਈ ਹੋਰ ਚੀਜ਼ ਹੈ, ਤੈਨੂੰ ਬਈ ਕੀ ਕੀ ਇਤਰਾਜ਼ ਹੈ?
ਹੂੰ ਹੂੰ ਇਤਰਾਜ਼। ਹੂੰ
ਸੋ ਮੇਰੇ ਕਹਿਣ ਦਾ ਮਤਲਬ ਇਹੋ ਜਿਹੇ ਇਲਜ਼ਾਮ ਤੇ ਪਹਿਲਾਂ ਲਾਉਂਦਾ ਤਾਂ ਚੰਗੇ ਲੱਗਦੇ ਸੀ, ਅੱਜ ਦੀ ਡੇਟ 'ਚ ਇਸ ਤਰ੍ਹਾਂ ਦੇ ਬੇਤੁਕੇ ਇਲਜ਼ਾਮ ਲਾਉਣੇ।
ਹੂੰ
ਔਰ ਮੈਨੂੰ ਇਹ ਬੜਾ ਮੈਨੂੰ ਮਜ਼ਾ ਆ ਰਿਹਾ ਕਿ ਬਿੱਟੂ ਜੀ ਮੈਨੂੰ ਵੇਖੀ ਜਾਂਦੇ, ਮੇਰੀਆਂ ਚੀਜ਼ਾਂ ਵੀ ਵੇਖੀ ਜਾਂਦੇ ਆ। ਚੰਗੀ ਗੱਲ ਹੈ ਬਿੱਟੂ ਜੀ, ਕੀਪ it up. ਤੇ ਜੇ ਮੈਂ ਕੁਝ ਸਵਾਲ ਪੁੱਛ ਲਏ ਤਾਂ ਫਿਰ ਤੁਹਾਡੇ ਕੋਲ ਜਵਾਬ ਨਹੀਂ ਹੋਏਗਾ।
ਅੱਛਾ,
ਸੋ ਮੈਂ ਉਹ ਪੁੱਛਣਾ ਨਹੀਂ ਚਾਹੁੰਦਾ ਕਿਉਂਕਿ ਯਾਰੀ ਦੋਸਤੀ ਦੇ ਵਿੱਚ ਗੱਲ ਚੰਗੀ ਨਹੀਂ ਲੱਗਦੀ ਹੈ।
ਹੂੰ
ਜਿਹਦੇ ਨਾਲ ਖਾਧਾ ਹੋਵੇ ਉਹਨੂੰ ਬੇਤੁਕੇ ਸਵਾਲ ਕਰਨੇ ਵਾਹਿਯਾਤ, ਔਰ ਜਿਹੜੇ ਮੇਰੇ ਸਵਾਲ ਉਹ ਤਾਂ ਹੰਡਰਡ ਪਰਸੈਂਟ ਸੱਚੇ ਹੋਣਗੇ।
ਹੂੰ ਤੁਸੀਂ ਕਰੋਗੇ ਜਾਂ ਨਹੀਂ ਕਰੋਗੇ?
ਫਿਰ ਜਿਵੇਂ ਫਿਰ ਫਿਰ ਨਾ ਨਾ ਮੈਂ ਮਿਆਰ ਤੋਂ ਗਿਰ ਕੇ ਇਹੋ ਜਿਹੀ ਇਹੋ ਜਿਹੀ ਪੋਲਿਟਿਕਸ ਕਰਨਾ ਨਹੀਂ ਚਾਹੁੰਦਾ।
ਹੂੰ
ਜਿੱਦਾਂ ਦਾ ਉਹ ਵੀਡੀਓ ਆਡੀਓ ਆਈ ਹੈ ਬੈਂਸ ਭਰਾਵਾਂ ਦੇ ਨਾਲ, ਬਿੱਟੂ ਦਾ ਬਿੱਟੂ ਦਾ ਡਾਈਪਰ ਖੁੱਲ ਗਿਆ।
ਹੂੰ ਜੀ ਜੀ ਆਡੀਓ ਆਡੀਓ ਵਾਇਰਲ। ਹੂੰ
ਜਿਹੜਾ ਵਿਅਕਤੀ ਉਹਨਾਂ ਨੂੰ ਕਹੀ ਜਾਂਦਾ ਹੈ ਕਿ ਇਹ ਰੇਪਿਸਟ ਹੈ, ਇਹ ਮਾੜੇ ਹੈ, ਹੁਣ ਇਹਨੂੰ ਸਵਾਲ ਕਰਾਂਗੇ ਰਾਜੇ ਵੜਿੰਗ ਨੂੰ, ਉਹੀ ਉਹਦੀਆਂ ਮਿੰਨਤਾਂ ਕਰੀ ਜਾਂਦਾ ਕਿ ਸਾਡੇ ਨਹੀਂ ਆ ਜਾ।
ਹੂੰ ਹੂੰ ਹੂੰ
ਇਹ ਹੈ ਬਿੱਟੂ, ਰਵਨੀਤ ਸਿੰਘ ਬਿੱਟੂ।
ਹੂੰ
ਮੈਨੂੰ ਲੱਗਦਾ ਯਾਰ ਆਪਣੇ ਆਪ ਤੇ ਸ਼ਰਮ ਆਉਣੀ ਚਾਹੀਦੀ ਹੈ ਵਿਅਕਤੀ ਨੂੰ ਇਹੋ ਜਿਹੇ ਸਵਾਲ ਕਰਦੇ ਨੂੰ ਵੀ ਮੈਂ ਗੱਲ ਕੀ ਕਰ ਰਿਹਾ।
ਹੂੰ
ਨੌ ਸੌ ਚੂਹੇ ਖਾ ਕੇ ਬਿੱਲੀ ਹੱਜ ਕੋ ਚਲੀ।
ਹੂੰ
ਆਪਦੀ ਪਾਰਟੀ ਹੁਣ ਜਿਹੜੀ ਪਾਰਟੀ 'ਚ ਗਿਆ ਸਾਨੂੰ ਵੀ ਉਸ ਆਡੀਓ 'ਚ ਨਿੰਦੀ ਜਾਂਦਾ ਹੈ, ਮੋਦੀ ਜੀ ਨੂੰ ਵੀ ਨਿੰਦੀ ਜਾਂਦਾ।
ਉਹ ਉਸ ਆਡੀਓ ਉਸ
ਮੋਦੀ ਜੀ ਨੂੰ ਕਹਿ ਰਿਹਾ ਹੈ ਕਿ ਨਕਲੀ ਪੱਗ ਬੰਨ੍ਹ ਕੇ ਜਾ ਵੜੇ ਤਾਂ ਮੋਦੀ ਪੱਗ ਨੂੰ ਵੀ ਨਕਲੀ।
ਹਾਂ ਤਾਂ ਉਹ ਉਸ ਆਡੀਓ ਦੇ ਵਿੱਚ ਵੜਿੰਗ ਸਾਹਿਬ ਇਹ ਵੀ ਕਹਿ ਰਹੇ ਨੇ ਕਿ ਵੜਿੰਗ ਸਾਹਿਬ ਹੋ ਗਏ, ਵੜਿੰਗ ਹੋ ਗਏ ਜਾਂ ਬਾਜਵਾ ਹੋ ਗਏ, ਉਹ ਨਹੀਂ ਚਾਹੁੰਦੇ ਕਿ ਆਉਣ ਵਿੱਚ ਉਹਦੇ।
ਯਾਰ ਵੜਿੰਗ ਨੂੰ ਤਾਂ ਯਾਰ ਗੱਲ ਬ੍ਰਦਰ ਤੂੰ ਗਲਤ ਗੱਲ ਕਰ ਰਿਹਾ।
ਹੂੰ
ਵੜਿੰਗ ਨੂੰ ਤਾਂ ਜਦੋਂ ਪਾਰਟੀ ਛੱਡ ਗਿਆ ਉਸ ਨਿੰਦੂਗਾ ਹੀ ਨਿੰਦੂਗਾ।
ਹੂੰ
ਉਹ ਤਾਂ ਜਾਖੜ ਨੂੰ ਕਹਿ ਰਿਹਾ,
ਹੂੰ
ਉਹ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਬਾਰੇ ਟਿੱਪਾ ਟਿੱਪਣੀ ਕਰ ਰਿਹਾ।
ਹੂੰ ਠੀਕ ਹੈ। ਵੜਿੰਗ ਸਾਹਿਬ, ਹੁਣੇ ਹੁਣੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਪਟਿਆਲੇ ਦੇ ਵਿੱਚ ਇੱਕ ਸਪੀਚ ਦਿੱਤੀ ਹੈ, ਉਸ ਦੇ ਵਿੱਚ ਜੇ ਤੁਸੀਂ ਇਸ ਤੇ ਕਮੈਂਟ ਕਰਨਾ ਚਾਹੋ, ਉਹ ਕਹਿੰਦੇ ਨੇ ਕਿ ਜਦੋਂ ਇਕਾਨਵੇਂ ਹਜ਼ਾਰ ਪਾਕਿਸਤਾਨ ਦਾ ਸਿਪਾਹੀ ਜਦੋਂ ਅਸੀਂ ਕੈਦ ਕੀਤਾ ਸੀ ਤਾਂ ਕਾਂਗਰਸ ਦੀ ਸਰਕਾਰ ਸੀ, ਉਹ ਕਹਿੰਦੇ ਉਹਨਾਂ ਨੇ ਐਵੇਂ ਹੀ ਛੱਡਤੇ। ਜੇ ਕਹਿੰਦੇ ਮੈਂ ਪ੍ਰਧਾਨ ਮੰਤਰੀ ਹੁੰਦਾ ਤਾਂ ਮੈਂ ਨਨਕਾਣਾ ਸਾਹਿਬ ਔਰ ਕਰਤਾਰਪੁਰ ਸਾਹਿਬ ਵਾਪਸ ਲੈ ਕੇ ਫੇਰ ਮੈਂ ਉਹਨਾਂ ਨੂੰ ਛੱਡਦਾ। ਇਹ ਤਾਂ ਬਹੁਤ ਵੱਡੀ ਗੱਲ ਗਲਤੀ ਕਰਤੀ ਕਹਿੰਦੇ।
ਹੁਣ ਕਰ ਲੈਣਾ, ਨਹੀਂ ਨਹੀਂ ਹੁਣ ਕਹਿ ਲੈ ਦਸ ਸਾਲ ਦਾ ਪ੍ਰਧਾਨ ਮੰਤਰੀ ਫੜ ਲਾ ਨਾ ਉਹਨਾਂ ਨੂੰ, ਕਿਸੇ ਨੇ ਰੋਕਿਆ?
ਹੂੰ ਹੂੰ
ਨਵਾਜ਼ ਸ਼ਰੀਫ ਦੇ ਤੁਸੀਂ ਜਾ ਕੇ ਸ਼ਾਦੀ ਤੇ ਉਹਨਾਂ ਨੂੰ, ਉਹਨਾਂ ਦੀ ਬੇਟੀ ਦੀ ਸ਼ਾਦੀ ਤੇ ਉਹਨਾਂ ਨੂੰ ਵਧਾਈ ਦੇਣ ਗਏ ਸੀ, ਜਦੋਂ ਅਚਨਚੇਤ ਤੁਸੀਂ ਜਹਾਜ਼ ਲਾਹੌਰ ਨੂੰ ਮੋੜਤਾ ਸੀ, ਕਿਹਨੇ ਕੀਤਾ? ਤੇ ਹੁਣ ਕਿਹਨੇ ਰੋਕਿਆ? ਦੇਸ਼ ਦੇ ਪ੍ਰਧਾਨ ਮੰਤਰੀ ਹੁਣ ਤੁਸੀਂ ਹੋ, ਤੁਸੀਂ ਸਾਰੇ ਇੰਸਟੀਟਿਊਸ਼ਨ ਬਦਲੀ ਜਾਂਦੇ ਹੋ, ਤੁਸੀਂ ਕਹਿੰਦੇ ਹੋ ਕਿ ਮੈਂ ਸਭ ਕੁਝ ਬਦਲੂੰਗਾ। ਹੁਣ ਕਰ ਲਓ ਇਹ ਗੱਲ, ਹੁਣ ਲੈ ਲਓ ਨਨਕਾਣਾ ਸਾਹਿਬ।
ਹੂੰ
ਫਾਲਤੂ ਦੀ ਗਲਤ ਗੱਲ ਗਲਤ ਗੱਲ ਜਾਣ ਬੁੱਝ ਕੇ ਲੋਕਾਂ ਨੂੰ ਭੜਕਾਉਣਾ। ਅੱਜ ਕੋਈ ਮੁੱਦਾ ਨਹੀਂ ਹੈ ਦੇਸ਼ ਦੇ ਪ੍ਰਧਾਨ ਮੰਤਰੀ ਕੋਲ, ਮਹਿੰਗਾਈ ਮੁੱਦਾ ਹੈ, ਇਹਦੇ ਤੇ ਚਰਚਾ ਕਰੇ ਨਾ।
ਹੂੰ
ਅੱਜ ਬੇਰੋਜ਼ਗਾਰੀ ਮੁੱਦਾ ਹੈ, ਕਦੇ ਮੰਦਿਰ ਦੀ ਗੱਲ ਕਰਦਾ, ਕਦੇ ਨਨਕਾਣਾ ਸਾਹਿਬ ਦੀ ਗੱਲ ਕਰਦਾ, ਕਦੇ ਪ੍ਰਵਾਸੀਆਂ ਦੀ ਗੱਲ ਕਰਦਾ। ਲੋਕ ਅਸਲੀਅਤ ਦੇਸ਼ ਦੇ ਪ੍ਰਧਾਨ ਮੰਤਰੀ ਦੀ ਜਾਣ ਚੁੱਕੇ ਹੈ। ਦੇਸ਼ ਦਾ ਪ੍ਰਧਾਨ ਮੰਤਰੀ ਇਹ ਕਹਿੰਦਾ ਹੁੰਦਾ ਕਿ ਆਪਕਾ ਮੰਗਲਸੂਤਰ ਸੁਰੱਖਿਅਤ ਨਹੀਂ ਰਹੇਗਾ ਅਗਰ ਕਾਂਗਰਸ ਪਾਰਟੀ ਕੀ ਸਰਕਾਰ ਆਈ। ਸ਼ਰਮ ਹੋਣੀ ਚਾਹੀਦੀ ਹੈ ਮੈਨੂੰ ਲੱਗਦਾ ਕਿ ਅਗਰ ਤੁਸੀਂ ਇਹੋ ਇਸ ਤਰ੍ਹਾਂ ਦੀ ਟਿੱਪਾ ਟਿੱਪਣੀ ਕਰਦੇ ਹੋ। ਫਿਰ ਪ੍ਰਿਯੰਕਾ ਗਾਂਧੀ ਜੀ ਨੇ ਕਿਹਾ ਕਿ ਪਚਵੰਜਾ ਸਾਲ ਇਸ ਦੇਸ਼ 'ਚ ਕਾਂਗਰਸ ਪਾਰਟੀ ਦਾ ਰਾਜ ਰਿਹਾ, ਕਿਸੇ ਦੇ ਮੰਗਲਸੂਤਰ ਨੂੰ ਅਸੀਂ ਹੱਥ ਨਹੀਂ ਲਾਉਣ ਦਿੱਤਾ। ਮੇਰੀ ਮਾਂ ਨੇ ਇਸ ਦੇਸ਼ ਕੇ ਲਈ ਮੰਗਲਸੂਤਰ ਦਿਆ ਹੈ, ਮੋਦੀ ਜੀ ਆਪਨੇ ਕੀ ਕੀਤਾ ਜ਼ਰਾ ਬਤਾ ਦੀਜੀਏ।
ਵੜਿੰਗ ਸਾਹਿਬ, ਵੜਿੰਗ ਸਾਹਿਬ ਇੱਕ ਮਿੰਟ ਕੇ ਇੰਡੀਆ ਗੱਠਜੋੜ ਹੈ ਕਿ ਸੈਂਟਰ ਦੇ ਵਿੱਚ ਉੱਥੋਂ ਜੋ ਪਾਲਿਸੀ ਦੇਸ਼ ਦੇ ਲੋਕਾਂ ਦੇ ਵਾਸਤੇ ਦੇਣੀ ਹੈ, ਜੇ ਸਰਕਾਰ ਕੇਂਦਰ ਦੇ ਵਿੱਚ ਆਉਂਦੀ ਹੈ ਤਾਂ ਉਹ ਇੱਕ ਲੋਕਾਂ ਕੋਲੇ ਪਹੁੰਚਦਾ ਲਿਖ ਕੇ ਕਿ ਇਹ ਦੇਖੋ ਜੀ ਅਸੀਂ ਤੁਹਾਡੇ ਵਾਸਤੇ ਇਹ ਗੱਲ ਕਰਾਂਗੇ। ਪਰ ਆਮ ਆਦਮੀ ਪਾਰਟੀ ਦੇ ਵੱਲੋਂ ਆਪਣਾ ਵੱਖਰਾ ਜਿਹੜਾ ਚੋਣ ਪੱਤਰ ਸੀਗਾ ਉਹ ਲੋਕਾਂ ਤੱਕ ਪਹੁੰਚਾਇਆ ਗਿਆ ਕਿ ਬਿਜਲੀ ਫ੍ਰੀ ਪੂਰੇ ਦੇਸ਼ ਦੇ ਵਿੱਚ ਦਿੱਤੀ ਜਾਏਗੀ, ਸਿੱਖਿਆ ਫ੍ਰੀ ਦਿੱਤੀ ਜਾਏਗੀ, ਹੈਲਥ ਫ੍ਰੀ ਦਿੱਤਾ ਜਾਵੇਗਾ।
ਆਮ ਆਦਮੀ ਪਾਰਟੀ ਜੋ ਮਰਜ਼ੀ ਪਹੁੰਚਾ ਦੇ ਯਾਰ, ਆਮ ਆਦਮੀ ਪਾਰਟੀ ਦਾ ਕੀ ਹੈ?
ਹੂੰ
ਦਸ ਸੀਟਾਂ ਨਾਲ ਜਾਂ ਚਾਰ ਸੀਟਾਂ ਨਾਲ ਜਾਂ ਦੋ ਸੀਟਾਂ ਨਾਲ ਆਮ ਆਦਮੀ ਪਾਰਟੀ ਦੇਸ਼ ਦਾ ਪ੍ਰਧਾਨ ਮੰਤਰੀ ਥੋੜੀ ਚੁਣੇਗੀ। ਇਹ ਇਹੀ ਤਾਂ ਪ੍ਰੋਬਲਮ ਹੈ ਆਮ ਆਦਮੀ ਪਾਰਟੀ 'ਚ।
ਹੂੰ
ਇੰਡੀਆ ਗਠਬੰਧਨ ਚ ਅਗਰ ਦੇਸ਼ ਦਾ ਪ੍ਰਧਾਨ ਮੰਤਰੀ ਬਣੇਗਾ ਤਾਂ ਕਾਂਗਰਸ ਪਾਰਟੀ ਦਾ ਬਣੇਗਾ। ਤੁਸੀਂ ਦੱਸ ਦਿਓ ਜਿਹਦੇ ਵੱਧ ਐਮਪੀ।
ਉਹਨਾਂ ਦੇ ਉਹਨਾਂ ਦਾ ਇਸ ਚੋਣ ਮਨੋਰਥ ਦਾ
ਮੈਂ ਤੁਹਾਨੂੰ ਮੈਂ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਜਿਹੜਾ ਜਿਹਦੇ ਕੋਲ ਜ਼ਿਆਦਾ ਐਮਪੀ ਹੋਏ ਉਹਦਾ ਬਣੇਗਾ ਕਿ ਹੋਰ ਕਿਸੇ ਦਾ ਬਣੇ?
ਬਿਲਕੁਲ ਜ਼ਾਹਿਰ ਜੀ ਗੱਲ ਹੈ, ਜ਼ਾਹਿਰ ਜੀ ਗੱਲ ਹੈ। ਮੈਂ ਸਵਾਲ ਇਸੇ ਕਰਕੇ ਕੀਤਾ ਕਿ ਉਹ ਮਨੋਰਥ ਪੱਤਰ ਦੇਣ ਦਾ ਉਹਦਾ ਭਾਵ ਕੀ ਸਮਝਦੇ ਹੋ ਤੁਸੀਂ?
ਫਿਰ ਫਿਰ ਦੇਸ਼ ਦੇ ਵਿੱਚ ਮਨੋਰਥ ਪੱਤਰ ਜਿਹੜਾ ਉਹਨਾਂ ਨੇ, I don't ਨੋ, ਕਾਲਾਪਨ, ਐਵੇਂ ਐਵੇਂ ਆਪਣੇ ਆਪ ਨੂੰ ਸਾਰੇ ਦੇਸ਼ ਦਾ ਵੱਡਾ ਲੀਡਰ ਬਣਾ ਲੈਣਾ ਕਿ ਮੈਂ ਹੂੰ, ਮੈਂ ਬਣੂੰਗਾ ਪ੍ਰਧਾਨ ਮੰਤਰੀ।
ਹੂੰ ਹੂੰ
ਕੈਸੇ ਬਣੋਗੇ ਭਾਈ?
ਹੂੰ
ਢਾਈ ਟੋਟਰੂ ਡੇਰਾ ਫਤਿਹਾਬਾਦ, ਕਿਵੇਂ ਬਣੋਗੇ ਦੇਸ਼ ਦੇ ਪ੍ਰਧਾਨ ਮੰਤਰੀ?
ਹੂੰ ਹੂੰ
ਦੇਸ਼ ਦਾ ਪ੍ਰਧਾਨ ਮੰਤਰੀ ਸਾਡਾ ਤੁਹਾਡੇ ਨਾਲ ਅਲਾਇੰਸ ਇੰਡੀਆ ਗਠਬੰਧਨ ਹੈਗਾ, ਉਹ ਕਾਂਗਰਸ ਪਾਰਟੀ ਨੂੰ ਤੁਹਾਨੂੰ ਬਣਾਉਣਾ ਪੈਣਾ।
ਆਖਰ ਤੇ ਲੁਧਿਆਣੇ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਇਹ ਕਹਿਣਾ ਚਾਹੁੰਦਾ ਕਿ ਪਲੀਜ਼ ਸੋਚ ਸਮਝ ਕੇ ਆਪਣੀ ਵੋਟ ਪਾਇਓ। ਦਿਲ ਤੋਂ ਤੁਸੀਂ ਲੋਕਾਂ ਨੇ ਕੰਮ ਨਹੀਂ ਲੈਣਾ, ਦਿਮਾਗ ਤੋਂ ਲੈਣਾ।
ਹੂੰ
ਜਿਹੜੇ ਲੋਕਾਂ ਦੇ ਨਕਾਰੇ ਬੰਦੇ ਆ, ਸੋਚ ਸਮਝ ਕੇ ਤੁਸੀਂ ਲੋਕਾਂ ਨੇ ਪਾਰਲੀਮੈਂਟ ਦੀ ਵੋਟ ਪਾਉਣੀ ਹੈ। ਬੜੀ ਜ਼ਰੂਰੀ ਹੈ ਪਾਰਲੀਮੈਂਟ ਦੀ ਵੋਟ ਪਾਉਣੀ। ਅਗਰ ਤੁਸੀਂ ਸੋਚ ਸਮਝ ਕੇ ਵੋਟ ਨਾ ਪਾਓਗੇ ਤਾਂ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਇਸ ਦੇਸ਼ ਦੇ ਸੰਵਿਧਾਨ ਨੂੰ ਖਤਰਾ ਹੋ ਜਾਏਗਾ।
ਹੂੰ ਹੂੰ
ਅੱਜ ਅਮਰੀਕਾ, ਕੈਨੇਡਾ, ਇਹ ਵਿਕਸਿਤ ਜਿਹੜੇ ਦੇਸ਼ ਹੈ, ਜਿਹੜੇ ਵਰਲਡ ਪਾਵਰ ਬਣੇ, ਉਹਦਾ ਪਿੱਛੇ ਕਾਰਨ ਹੈ।
ਹੂੰ
ਉਹ ਕਾਰਨ ਇਹ ਹੈ ਕਿ ਉੱਥੋਂ ਦੇ ਲੋਕ ਦਿਮਾਗ ਨਾਲ ਵੋਟ ਪਾਉਂਦੇ, ਦਿਲ ਨਾਲ ਨਹੀਂ ਵੋਟ ਪਾਉਂਦੇ।
ਹੂੰ
ਉਹ ਕਹਿੰਦੇ ਕਿ ਕਿਹੜੇ ਬੰਦੇ ਨੇ ਵਾਅਦੇ ਕੀਤੇ ਸੀ, ਕਿੰਨੇ ਪਰਸੈਂਟ ਵਾਅਦੇ ਪੂਰੇ ਕਰਤੇ ਹੈ, ਉਹ ਉਹਨਾਂ ਦੇ ਵਾਅਦਿਆਂ ਦੇ ਮੁਤਾਬਕ ਵੋਟਾਂ ਪਾਉਂਦੇ। ਇੱਥੇ ਲੋਕ ਮੈਨੂੰ ਫਲਾਣੇ ਨੇ ਕਹਿਤਾ, ਫਲਾਣੇ ਨੇ ਕਹਿਤਾ।
ਹੂੰ ਹੂੰ
ਚਾਰਾਂ ਪੰਜਾਂ ਕੈਂਡੀਡੇਟਾਂ ਨੂੰ ਮਾਪ ਲੈਣਾ ਚਾਹੀਦਾ, ਪੜਤਾਲ ਲੈਣਾ ਚਾਹੀਦਾ, ਚਾਰਾਂ ਦੇ ਬਾਰੇ ਪੁੱਛ ਲੈਣਾ ਚਾਹੀਦਾ।
ਹੂੰ
ਆਫ ਕੋਰਸ ਮੈਂ ਇਹ ਕਹਿਣਾ ਕਿ ਕਾਂਗਰਸ ਪਾਰਟੀ ਨੂੰ ਵੋਟ ਪਾਓ ਅਗਰ ਦੇਸ਼ ਨੂੰ ਬਚਾਉਣਾ ਹੈ, ਦੇਸ਼ ਦੇ ਸੰਵਿਧਾਨ ਨੂੰ ਬਚਾਉਣਾ ਹੈ, ਲੋਕਤੰਤਰ ਨੂੰ ਬਚਾਉਣਾ ਹੈ।
ਹੂੰ
ਪਰ ਇਸ ਦੇ ਬਾਵਜੂਦ ਵੀ ਜ਼ਰਾ ਦੇਖ ਲਓ ਤੁਸੀਂ, ਪੱਪੀ ਪਰਾਸ਼ਰ ਢਾਈ ਪੱਚੀ ਛੱਬੀ ਮਹੀਨਿਆਂ ਦੇ ਸਰਕਾਰ ਦੇ ਵਿੱਚ ਹਿੱਸਾ ਬਣੇ ਹੋਏ ਹੈ।
ਹੂੰ।
ਉਧਰੋਂ ਬਿੱਟੂ ਨੂੰ ਦਸ ਸਾਲਾਂ ਦਾ ਵੇਖਿਆ ਹੋਇਆ। ਸਾਰਿਆਂ ਨੂੰ ਤੁਸੀਂ ਚੈੱਕ ਕਰ ਲਓ, ਜਿਹੜਾ ਬੈਸਟ ਪਰਫਾਰਮਰ ਲੱਗਦਾ ਹੈ ਲੁਧਿਆਣੇ ਦੇ ਲੋਕਾਂ ਨੂੰ, ਉਹਨੂੰ ਬਣਾਉਣਾ ਚਾਹੀਦਾ, ਕਿਉਂਕਿ ਅਗਰ ਚੰਗਾ ਬੰਦਾ ਬਣਾਓਗੇ ਤਾਂ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਜਾ ਕੇ ਤੁਹਾਡੇ ਹੱਕਾਂ ਦੀ ਲੜਾਈ ਲੜੇਗਾ। ਅਗਰ ਕੋਈ ਮਿੱਟੀ ਦਾ ਮਾਧੋ ਜਿਵੇਂ ਪਹਿਲਾਂ ਬਣਿਆ ਸੀ ਉਦਾਂ ਹੀ ਕੋਈ ਹੋਰ ਬਣਾਤਾ ਬਿੱਟੂ ਦੀ ਤਰ੍ਹਾਂ, ਤਾਂ ਫਿਰ ਕੰਮ ਨੁਕਸਾਨ ਹੋ ਜਾਏਗਾ।
ਹੂੰ
ਫਿਰ ਮਤ ਸੋਚੋ ਕਿ ਲੁਧਿਆਣਾ ਦੀ ਤਰੱਕੀ ਹੋਏਗੀ।
ਬਹੁਤ ਧੰਨਵਾਦ ਵੜਿੰਗ ਸਾਹਿਬ, ਸ਼ੁਕਰੀਆ, ਬਹੁਤ ਧੰਨਵਾਦ।
Thank you.
ਤਾਂ ਸਿੱਧੇ ਤੌਰ ਤੇ ਦਾਅਵਾ ਹਰ ਇੱਕ ਉਮੀਦਵਾਰ ਦਾ ਹੁੰਦਾ, ਪਰ ਇੱਥੇ ਵੜਿੰਗ ਕਹਿੰਦੇ ਨੇ ਕਿ ਲੋਕਾਂ ਨੂੰ ਅਪੀਲ ਇਹੋ ਆ ਕਿ ਭਾਈ ਸੋਚ ਸਮਝ ਕੇ ਵੋਟ ਕਰਿਓ, ਜੋ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਮੁੱਦਿਆਂ ਦੀ ਗੱਲ ਕਰਨਗੇ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।